ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਬਹੁਤ ਦਿਨਾਂ ਬਾਅਦ ਗੱਲ ਕਰਨ ਨੂੰ ਦਿਲ ਕੀਤਾ, ਇਸ ਲਈ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕਈ ਦਿਨਾਂ ਤੋਂ ਘਰ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਬੱਚਿਆਂ ਦੀਆਂ ਹੱਥ ਲੱਗ ਰਹੀਆਂ ਸੀ, ਥੋੜ੍ਹਾ ਖਾਲੀ ਸਮਾਂ ਸੀ, ਤਾਂ ਮੈਨੂੰ ਸਾਰੀਆਂ ਚੀਜ਼ਾਂ ਦੇਖ ਕੇ, ਉਹ ਲੱਭ ਕੇ, ਜਿਹੜੇ ਹਾਲਾਤਾਂ ਦੇ ਵਿੱਚ ਜਦੋਂ ਉਹ ਬੱਚਿਆਂ ਨੇ ਸਿਰਜੀਆਂ, ਬਣਾਈਆਂ ਜਾਂ ਇਕੱਠੀਆਂ ਕੀਤੀਆਂ, ਉਹ ਸਾਰਾ ਸਮਾਂ ਯਾਦ ਕਰਕੇ ਬਹੁਤ ਹੀ ਵਧੀਆ ਅਹਿਸਾਸ ਹੋਇਆ। ਮੇਰੇ ਬੱਚਿਆਂ ਦੁਆਰਾ ਬਣਾਏ ਬਹੁਤ ਛੋਟੇ ਹੁੰਦਿਆਂ 3-4 ਸਾਲ, 5-6 ਸਾਲ ਦੇ ਬਰਥਡੇ ਗ੍ਰੀਟਿੰਗ ਕਾਰਡ, ਥੋੜ੍ਹੀ ਜਿਹੀ ਵੱਡੀ ਹੋਈ ਬੇਟੀ ਤਾਂ ਉਹਦੀਆਂ ਲਿਖੀਆਂ ਪੋਇਮਸ ਹਿੰਦੀ ਵਿੱਚ, ਪੰਜਾਬੀ ਵਿੱਚ, ਇੰਗਲਿਸ਼ ਵਿੱਚ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ, ਸਪੈਲਿੰਗ ਮਿਸਟੇਕ। ਉਹਦੀ ਰੀਸ ਨਾਲ ਬੇਟੇ ਦੁਆਰਾ ਬਣਾਏ ਹੋਏ ਕਾਰਡ, ਕੋਸ਼ਿਸ਼ ਕੀਤੀ ਹੋਈ ਡਾਇਰੀ ਲਿਖਣ ਦੀ, ਡਾਇਰੀ ਦੇ 2-4 ਪੇਜ। ਤਾਂ ਮੈਨੂੰ ਲੱਗਦਾ ਹੈ ਕਿ ਬੱਚੇ ਜਦੋਂ ਵੱਡੇ ਹੋ ਜਾਂਦੇ ਹੈ, ਉਦੋਂ ਇਹ ਸਾਰੇ ਜਿਹੜੇ ਮੂਮੈਂਟਸ ਨੇ, ਇਹ ਸਮਾਂ ਉਹ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਪਹਿਲਾਂ ਬੱਚੇ ਛੋਟੇ ਹੈ ਤਾਂ ਆਪਣੇ ਕੋਲ ਸਮਾਂ ਹੀ ਬਹੁਤ ਘੱਟ ਹੁੰਦਾ, ਬੱਚਿਆਂ ਨੂੰ ਵੀ ਸਮਾਂ ਦੇਣਾ ਪੈਂਦਾ, ਪਰਿਵਾਰ ਨੂੰ ਵੀ, ਨੌਕਰੀ ਦੇ ਵਿੱਚ ਵੀ। ਥੋੜ੍ਹੇ ਬੱਚੇ ਵੱਡੇ ਹੁੰਦੇ ਹੈ, ਜਦੋਂ ਇਹ ਚੀਜ਼ਾਂ ਸਾਰੀਆਂ ਦੁਬਾਰਾ ਅਸੀਂ ਯਾਦ ਕਰਦੇ ਹਾਂ, ਉਸ ਸਮੇਂ ਦੇ ਵਿੱਚ ਵਾਪਸ ਜਾਂਦੇ ਹਾਂ, ਤਾਂ ਇਸ ਚੀਜ਼ ਨੂੰ ਬਹੁਤ ਇੰਜੋਏ ਕਰਦੇ ਹਾਂ। ਤਾਂ ਹੁਣ ਮਾਂ ਹੋਣ ਦੇ ਨਾਤੇ ਮੈਂ ਇਸ ਚੀਜ਼ ਨੂੰ ਬਹੁਤ ਇੰਜੋਏ ਕੀਤਾ। ਤਾਂ ਮੈਂ ਇਸ ਲਈ ਤੁਹਾਡੇ ਸਾਹਮਣੇ ਅੱਜ ਆਈ ਕਿ ਤੁਸੀਂ ਵੀ ਸਮਾਂ ਕੱਢ ਕੇ ਜਾਂ ਜਦੋਂ ਸਮਾਂ ਹੋਵੇ ਤਾਂ ਬੱਚਿਆਂ ਦੇ ਬਚਪਨ ਦੀਆਂ ਚੀਜ਼ਾਂ, ਬਚਪਨ ਦੀ ਉਹਨਾਂ ਦੀ ਕਲੈਕਸ਼ਨ, ਉਹਨਾਂ ਦੇ ਜੋ ਵੀ ਬਚਪਨ ਦੇ ਵਿੱਚ ਇਕੱਠਾ ਕੀਤਾ ਸਮਾਨ ਜਾਂ ਬਣਾਇਆ, ਉਹਨੂੰ ਇੱਕ ਵਾਰ ਕੱਢ ਕੇ ਜ਼ਰੂਰ ਦੇਖਿਓ। ਇੰਨਾ ਆਨੰਦ ਮੈਨੂੰ ਕੋਈ ਮੂਵੀ ਦੇਖ ਕੇ ਜਾਂ ਕਿਤੇ ਹੋਰ ਬਾਹਰ ਸ਼ੋਪਿੰਗ ਕਰਨ ਜਾਂ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਆਇਆ, ਜਿੰਨਾ ਮੈਨੂੰ ਇਸ ਚੀਜ਼ ਦੇ ਵਿੱਚ ਆਇਆ। ਤਾਂ ਮੈਨੂੰ ਇਹ ਮਤਲਬ ਬੱਚਿਆਂ ਦੀਆਂ ਉਸ ਸਮੇਂ ਦੀਆਂ ਭਾਵਨਾਵਾਂ ਅੱਜ ਜਦੋਂ ਮੇਰੇ ਸਾਹਮਣੇ ਆਈਆਂ ਤਾਂ ਉਹ ਫੀਲਿੰਗ ਹੀ ਹੋਰ ਸੀ। ਮੈਂ ਇਸ ਚੀਜ਼ ਦੇ ਨਾਲ ਬਹੁਤ ਆਨੰਦਿਤ ਅਤੇ ਭਰੀ ਭਰੀ ਮਹਿਸੂਸ ਕੀਤਾ। ਤਾਂ ਸੋਚਿਆ ਕਿ ਹੁਣ ਸਮਾਂ ਇਸ ਤਰ੍ਹਾਂ ਦਾ ਹੈ, ਕਈ ਵਾਰ ਅਸੀਂ ਬੜੇ ਹੀ ਆਈਸੋਲੇਟਿਡ ਜਿਹੇ ਜਾਂ ਬਹੁਤ ਇਕੱਲਤਾ ਜਿਹੀ ਮਹਿਸੂਸ ਕਰਦੇ ਹਾਂ, ਤਾਂ ਉਸ ਸਮੇਂ ਇਹ ਚੀਜ਼ ਹੈ ਜਿਹੜੀ ਉਹ ਸਾਨੂੰ ਖੁਸ਼ੀ ਦੇ ਨਾਲ ਭਰ ਦਿੰਦੀ ਹੈ। ਇਹ ਅਹਿਸਾਸ ਹੀ ਐਸਾ ਹੈ। ਤਾਂ ਕੋਸ਼ਿਸ਼ ਕਰਕੇ ਦੇਖਿਓ ਅਤੇ ਫਿਰ ਮੈਨੂੰ ਦੱਸਿਓ ਕਿ ਸੱਚੀ ਇਹ ਅਹਿਸਾਸ ਉਹ ਨਾ ਭੁੱਲਣਯੋਗ ਹੈ, ਬਹੁਤ ਵਧੀਆ ਹੈ ਨਾ। Thank you.